ਬਾਬਾ ਬਕਾਲਾ ਹਲਕੇ ਤੋਂ ਸਾਬਕਾ ਵਿਧਾਇਕ ਸੰਤੋਖ ਸਿੰਘ ਭਲਾਈਪੁਰ ਕਾਂਗਰਸ ਪਾਰਟੀ ਦੀ, ਕਿਉਂਕਿ ਮਾਝੇ ਦੀ ਲੀਡਰਸ਼ਿਪ ਹੀ ਇੱਥੇ ਡਟੀ ਹੋਈ ਹੈ, ਮਾਲਵੇ ਤੋਂ ਹਾਲਾਂਕਿ ਪੂਰੇ punjab 'ਚੋਂ ਵੀ ਆਗੂ ਪਹੁੰਚ ਰਹੇ ਨੇ, ਪਰ ਕਿਉਂਕਿ ਬਾਬਾ ਬਕਾਲਾ, ਜੰਡਿਆਲਾ ਜਿਹੜੇ ਆਸ-ਪਾਸ ਦੇ ਕੌਂਸਟੀਚੁਐਂਸੀ ਨੇ, ਇੱਥੋਂ ਦੇ ਲੀਡਰ ਜਿਹੜੇ ਨੇ ਇਹਨਾਂ ਦੇ ਕੋਲ ਵੱਡੀ ਜ਼ਿੰਮੇਵਾਰੀ ਹੈ। ਸੰਤੋਖ ਸਿੰਘ ਭਲਾਈਪੁਰ ਸਾਹਿਬ ਵਿਧਾਇਕ ਰਹੇ ਨੇ ਬਾਬਾ ਬਕਾਲਾ ਸਾਹਿਬ ਤੋਂ। ਤਾਂ ਭਲਾਈਪੁਰ ਸਾਹਿਬ, ਕੱਲ ਵੀ ਤੁਸੀਂ ਰੈਲੀਆਂ ਦੀ ਅਗਵਾਈ ਕੀਤੀ, ਪਿੰਡਾਂ 'ਚ ਡਿਊਟੀਆਂ ਲੱਗੀਆਂ ਤੁਹਾਡੀਆਂ, ਕਿਵੇਂ ਦਾ ਰਿਸਪੌਂਸ ਲੋਕਾਂ 'ਚ ਲੱਗ ਰਿਹਾ ਜੀ?
ਇਸ ਤਰ੍ਹਾਂ ਸਾਡੇ ਕੋਲ 10 ਪਿੰਡ ਨੇ ਔਰ 26 ਬੂਥ ਬਣਦੇ ਆ ਔਰ ਮੈਂ ਤੇ ਸਾਡੇ ਐਕਸ MLA Sukhwinder Singh ji Danny ਜੀ ਇਕੱਠੇ ਕੰਮ ਕਰਨ ਰਹੇ ਆ।
ਜੀ ਜੀ ਜੀ।
ਔਰ ਜਦੋਂ ਪਹਿਲੇ ਦਿਨ ਆਏ ਆ ਉਦੋਂ ਕੁਝ ਕੰਮ ਢਿੱਲਾ ਸੀਗਾ।
ਜੀ।
ਅੱਜ ਜਿੱਦਣ ਦੇ ਵਰਕਰ ਸਾਡੇ ਤੇ MLA ਪਿੰਡਾਂ 'ਚ ਡਟ ਗਏ ਆ ਜਾਂ ਸ਼ਹਿਰ 'ਚ ਡਟ ਗਏ ਆ, ਉਦੋਂ ਦਾ ਜਿਹੜਾ ਵਾ ਉਹ ਸਾਡੀ ਕਾਂਗਰਸ ਪਾਰਟੀ ਦਾ ਗ੍ਰਾਫ ਜਿਹੜਾ ਉਹ ਉੱਪਰ ਗਿਆ।
ਇਕਜੁੱਟਤਾ ਦੇ ਨਾਲ ਇਲੈਕਸ਼ਨ ਲੜ ਰਹੇ ਹੋ, ਕਿਉਂਕਿ ਕਿਹਾ ਜਾਂਦਾ ਕਿ ਕਾਂਗਰਸ ਜਿਵੇਂ ਸਰਕਾਰ ਵੱਲੋਂ ਹੀ ਇਹ ਦਾਅਵਾ ਕੀਤਾ ਜਾਂਦਾ ਕਿ ਇਕਜੁੱਟਤਾ ਨਾਲ ਇਲੈਕਸ਼ਨ ਨਹੀਂ ਲੜੀ ਜਾ ਰਹੀ।
ਵੇਖੋ ਜੀ, ਕਾਂਗਰਸ ਪਾਰਟੀ ਇੱਕ ਮੁੱਠ ਆ। ਇੱਥੇ ਤੁਸੀਂ ਵੇਖਿਆ ਵਾ ਵੀ ਸਾਰੇ ਮੇਨ ਲੀਡਰ ਜਿਹੜੇ ਉਹ ਸਟੇਜ 'ਤੇ ਇਕੱਠੇ ਨੇ ਔਰ ਸਾਰੇ ਜਿਹੜੇ ਆ ਆਪਣਾ ਆਪਣਾ ਵਰਕ ਕਰ ਰਹੇ। ਕੱਲ੍ਹ ਨੂੰ ਮੈਨੂੰ ਪਤਾ ਲੱਗਾ ਕਿ ਕੱਲ੍ਹ ਨੂੰ ਸਾਡੇ ਐਕਸ ਜਿਹੜੇ ਮੁੱਖ ਮੰਤਰੀ ਸਨ ਚੰਨੀ ਜੀ, ਉਹ ਵੀ ਇੱਥੇ ਆ ਰਹੇ, ਉਹਨਾਂ ਦੇ ਪਿੰਡਾਂ ਦੇ ਵਿੱਚ ਪ੍ਰੋਗਰਾਮ ਨੇ।
ਜੀ,
ਬਾਜਵਾ ਸਾਹਿਬ ਵੀ ਹਰ ਪਿੰਡ ਜਾ ਰਹੇ ਨੇ ਔਰ ਪ੍ਰਗਟ ਸਿੰਘ ਵੀ ਆਏ ਸੀ, ਉਹ ਵੀ ਕਰ ਰਹੇ ਨੇ ਔਰ ਹੋਰ ਵੀ ਸਾਰੀ ਲੀਡਰਸ਼ਿਪ ਜੀ ਇੱਕਦਮ ਜਿਹੜੀ ਜਿਹੜੀ ਲੋੜ ਜਿੱਥੇ ਕਿੱਥੇ ਉਹ ਉੱਥੇ ਉੱਥੇ ਕੰਮ।
ਸਾਰੀ ਲੀਡਰਸ਼ਿਪ। ਭਲਾਈਪੁਰ ਸਾਹਿਬ, ਕੀ ਲੋਕ ਤੁਹਾਨੂੰ ਲੱਗਦਾ ਪਿੰਡਾਂ 'ਚ, ਕਿਉਂਕਿ ਤੁਸੀਂ ਖੁਦ ਰੂਰਲ ਏਰੀਆ ਪੇਂਡੂ ਇਲਾਕੇ 'ਚੋਂ ਆਉਂਦੇ ਹੋ, ਤਾਂ ਲੱਗਦਾ ਕਿ ਪਿੰਡਾਂ ਦੇ ਲੋਕ ਜਿਹੜੇ ਸਰਕਾਰ ਤੋਂ ਖੁਸ਼ ਨਹੀਂ ਨੇ?
ਪਿੰਡਾਂ ਦੇ ਲੋਕ ਜਿਹੜੇ ਅਮਨ ਚਾਹੁੰਦੇ ਆ, ਅਮਨ ਸ਼ਾਂਤੀ ਚਾਹੁੰਦੇ, ਕਿਉਂਕਿ ਜਿਨ੍ਹਾਂ ਤੋਂ ਇਹਨਾਂ ਨੇ ਪਿਛਲਾ ਸਮਾਂ ਜਿਹੜਾ ਅੱਤਵਾਦ ਵਾਲਾ ਵੇਖਿਆ, ਉਹ ਬਿਲਕੁਲ ਜਿਹੜੇ ਆ ਉਹ ਕਾਂਗਰਸ ਪਾਰਟੀ ਨੂੰ ਵੋਟ ਪਾ ਕੇ ਰਾਜੀ। ਪਿੰਡਾਂ ਦੇ ਵਿੱਚ ਜਦੋਂ ਜਾਈਦਾ ਉਹ ਵੀ ਇਹ ਗੱਲ ਕਹਿ ਰਹੇ ਆ, ਉਹ ਕਹਿੰਦੇ ਕਿ ਕਾਂਗਰਸ ਪਾਰਟੀ ਨੇ ਜਿਹੜਾ ਅਮਨ ਸ਼ਾਂਤੀ ਲਿਆਂਦੀ, ਅਸੀਂ ਘਰਾਂ ਦੇ ਵਿੱਚ ਪਿੰਡਾਂ 'ਚ ਵਸਣ ਡਏ, ਆਪਣੇ ਕਾਰੋਬਾਰ ਕਰਨ ਡਏ ਆ। ਪਿਛਲਾ ਸਮਾਂ ਹੀ ਲੰਘ ਗਿਆ, ਹਨੇਰੀ ਉਹ ਹਨੇਰੀ ਜਿਹੜੀ ਬਿਲਕੁਲ ਖਤਮ ਹੋ ਗਈ, ਲੋਕਾਂ ਨੇ ਵਾਪਸੀ ਜਿਹੜੀ ਆ ਉਹ ਕਰ ਲਈ ਆ ਔਰ ਕਾਂਗਰਸ ਪਾਰਟੀ ਨੂੰ ਸਾਥ ਦੇਣ ਡਏ ਆ। ਮੈਨੂੰ ਆਸ ਆ ਕਿ ਅਸੀਂ ਵੱਡੀ ਲੀਡ ਦੇ ਨਾਲ ਕਾਂਗਰਸ ਪਾਰਟੀ ਜਿਹੜਾ ਕੈਂਡੀਡੇਟ ਸਾਡਾ ਉਹ ਵੀ ਇੱਕ ਸ਼ਰੀਫ ਆਦਮੀ ਆ ਔਰ ਦੂਸਰੇ ਕੈਂਡੀਡੇਟਾਂ ਨਾਲ ਉਹਨਾਂ ਦੀ ਤੁਲਨਾ ਕਰ ਲਓ, ਇੱਕ ਭਲਾਮਾਨ, ਸ਼ਰੀਫ, ਇਮਾਨਦਾਰ ਜਿਹੜਾ ਉਹ ਸਾਡਾ ਕੈਂਡੀਡੇਟ ਆ ਔਰ ਦੂਸਰੇ ਕੈਂਡੀਡੇਟਾਂ ਦੇ ਮੁਕਾਬਲੇ ਜਿਹੜਾ ਇੱਕ ਨੰਬਰ ਦਾ ਇਹ ਸਾਡਾ ਕੈਂਡੀਡੇਟ ਆ ਔਰ ਲੋਕੀ ਦਿਲੋਂ ਜਿਹੜਾ ਵਾ ਇਹਨਾਂ ਨੂੰ ਪਿਆਰ ਕਰਦੇ ਔਰ ਕਾਂਗਰਸ ਪਾਰਟੀ ਨੂੰ ਪਿਆਰ ਕਰ ਰਹੇ ਨੇ ਔਰ 100% ਜਿਹੜਾ ਕਾਂਗਰਸ ਪਾਰਟੀ ਜਿਹੜੀ ਜਿੱਤ ਕੇ ਨਿਕਲੂਗੀ।
ਭਲਾਈਪੁਰ ਸਾਹਿਬ, ਅਕਾਲੀ ਦਲ ਦਾ ਕਿਵੇਂ ਲੱਗ ਰਿਹਾ ਇੱਥੇ? ਅਕਾਲੀ ਦਲ ਦੇ ਜਿਵੇਂ ਸੁਖਬੀਰ ਬਾਦਲ ਸਾਹਿਬ ਕਹਿ ਰਹੇ ਸੀਗੇ ਕਿ ਅਕਾਲੀ ਦਲ ਵੀ ਇੱਥੇ ਮੁਕਾਬਲੇ ਜਾਂ ਉਹਨਾਂ ਦਾ ਲੱਗਦਾ ਕਿ ਮੁਕਾਬਲਾ ਤੁਹਾਡਾ ਸਰਕਾਰ ਦੇ ਨਾਲ ਹੀ ਹੈ ਕਾਂਗਰਸ ਦਾ?
ਵੇਖੋ, ਪਹਿਲੀ ਗੱਲ ਤੇ ਇਹ ਆ ਕਿ ਇਹਨਾਂ ਨੂੰ ਕਾਂਗਰਸ ਅਕਾਲੀ ਦਲ ਨੂੰ ਕੈਂਡੀਡੇਟ ਨਹੀਂ ਲੱਭਾ। ਕਿੱਥੋਂ ਮਜੀਠੇ ਹਲਕੇ ਤੋਂ ਬੀਬੀ ਲਿਆ ਕੇ ਇੱਥੇ ਇਲੈਕਸ਼ਨ ਲੜਾ ਦਿੱਤੀ ਔਰ ਜਿਹੜੇ ਲੋਕੀ ਆ ਅਕਾਲੀ ਦਲ ਤੋਂ ਖਫਾ ਵਾ ਔਰ ਲੋਕੀ ਇਹੀ ਗੱਲ ਕਰ ਰਹੇ ਆ ਕਿ ਇਹ ਜਿਹੜੀ ਪਾਰਟੀ ਆ ਇਹਨੇ ਜਿਹੜਾ ਵਾ punjab ਦਾ ਬੇੜਾ ਗਰਕ ਕੀਤਾ ਵਾ। ਨਸ਼ਾ ਜਿਹੜਾ ਵਾ ਉਹ ਇਹਨਾਂ ਨੇ ਸ਼ੁਰੂ ਕੀਤਾ 12 ਤੋਂ ਬਾਅਦ, ਇੱਥੇ ਸਮੈਕ ਜਿਹੜੀ ਆ ਉਹ ਦਿਨੋਂ ਦਿਨ ਵਧੀ ਆ ਔਰ ਜੋ ਕਾਂਗਰਸ ਵੇਲੇ ਸੀ ਨਸ਼ਾ ਵਿਕਦਾ ਸੀ ਉਦੋਂ ਵੀ ਬੜੀ ਕੋਸ਼ਿਸ਼ ਕੀਤੀ ਪਰ ਉਦੋਂ ਵੀ ਨਹੀਂ, ਪਰ ਅੱਜ ਤੇ ਘਰ ਘਰ ਡਿਲੀਵਰੀ ਜਿਹੜੀ ਹੋ ਰਹੀ ਹੈ। ਔਰ ਕਾਂਗਰਸ ਪਾਰਟੀ ਵੇਲੇ ਇੰਨਾ ਨਹੀਂ ਸੀਗਾ ਜਿੰਨਾ ਅੱਜ ਜਿਹੜਾ ਨਸ਼ਾ ਵਾ ਉਦੋਂ 100 ਗੁਣਾ ਵੱਧ ਗਿਆ ਵਾ। ਔਰ ਬੱਚੇ ਜਿਹੜੇ ਲੋਕਾਂ ਦੇ ਮਰ ਰਹੇ ਨੇ, ਟੀਕੇ ਲਾਉਣ ਡਏ ਆ, ਬੁਰਾ ਹਾਲ ਹੈ। ਲੋਕੀ ਇਹਨਾਂ ਤੋਂ ਦੁਖੀ ਆ, ਲੋਕੀ ਉੱਤੋਂ ਉੱਤੋਂ ਜਿਹੜੇ ਇਹਨਾਂ ਦੇ ਨਾਲ ਤੁਰੇ ਫਿਰਦੇ, ਜਿਹੜੇ ਥੱਲੇ ਵਰਕਰ ਆ ਉਹ ਇਹਨਾਂ ਦੇ ਕੋਈ ਨਾਲ ਨਹੀਂ ਰਿਹਾ। ਔਰ ਅੱਜ ਉਹ ਧੜੇਬੰਦੀ ਇਹਨਾਂ ਦੀ ਸਾਹਮਣੇ ਆਈ ਆ।
ਕਾਂਗਰਸ ਨੂੰ ਵੋਟ ਪਾ ਦੇਣਗੇ ਤੁਹਾਨੂੰ ਕਿਹਾ
ਉਹ ਇੱਕ ਮੁੰਡਾ ਇਹਨਾਂ ਦਾ ਪੀਏ ਸੀਗਾ ਜਿਹੜਾ ਆਪਣੇ ਐਕਸ MLA ਸਾਹਿਬ ਜਿਨ੍ਹਾਂ ਦੀ ਡੈਥ ਹੋ ਚੁੱਕੀ, ਸੋਹਲ ਸਾਹਿਬ, ਉਹਨਾਂ ਦਾ ਪੀਏ, ਉਹ ਵੀ ਇਲੈਕਸ਼ਨ ਲੜ ਰਿਹਾ।
ਸੋਹਲ ਸਾਹਿਬ ਦਾ,
ਔਰ ਕਿਉਂਕਿ ਉਹਦਾ ਵੀ ਇਲਾਕੇ 'ਚ ਪ੍ਰਭਾਵ ਆ, ਕੋਈ 5 ਸਾਲ 4 ਸਾਲ ਉਹਨੇ ਕੰਮ ਕੀਤਾ ਲੋਕਾਂ ਦਾ। ਮੈਨੂੰ ਲੱਗਦਾ ਵਾ ਕਿ ਜਿਹੜੀ ਆਮ ਪਾਰਟੀ ਆ, ਉਹਨੂੰ ਜਿਹੜਾ ਇਹ ਮੁੰਡਾ ਖਲੋਤਾ ਵਾ ਆਮ ਪਾਰਟੀ ਨੂੰ ਭਣੇਵਾਂ ਆਪਣੇ ਦਾ ਸੋਹਲ ਸਾਹਿਬ ਦਾ, ਉਹ ਹੀ ਇਹਨਾਂ ਨੂੰ ਲੈ ਡੁੱਬੂਗਾ।
ਸੋਹਲ ਸਾਹਿਬ ਦਾ, ਠੀਕ ਹੈ। ਤੇ ਲੋਕ ਜਿਹੜੇ ਕਾਂਗਰਸ ਨੂੰ ਧੱਲਾ ਦਾ ਵੋਟ।
ਲੋਕ ਕਾਂਗਰਸ ਪਾਰਟੀ ਦੇ ਨਾਲ ਡਟ ਗਏ ਆ ਔਰ ਦਿਨੇ ਦਿਨ ਪਾਰਟੀ ਦਾ ਜਿਹੜਾ ਗ੍ਰਾਫ ਉੱਪਰ ਜਾ ਰਿਹਾ।
ਧੰਨਵਾਦ ਜੀ। ਤਾਂ ਸਾਬਕਾ ਵਿਧਾਇਕ ਨੇ ਸੰਤੋਖ ਸਿੰਘ ਭਲਾਈਪੁਰ ਸਾਹਿਬ, ਸੀਨੀਅਰ ਆਗੂ ਨੇ, ਤਮਾਮ ਆਗੂ ਜਿਵੇਂ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਵੱਖ-ਵੱਖ ਹਲਕਿਆਂ ਤੋਂ ਤਰਨਤਾਰਨ ਪਹੁੰਚ ਰਹੇ ਨੇ ਔਰ ਦਾਅਵਾ ਸਾਰਿਆਂ ਦਾ ਇਹੋ ਹੀ ਹੈ ਕਿ ਕਾਂਗਰਸ ਪਾਰਟੀ ਜਿਹੜੀ ਇਹ ਸੀਟ ਵੱਡੇ ਮਾਰਜਨ ਦੇ ਨਾਲ ਜਿੱਤੇਗੀ। ਸਰਕਾਰ ਦੇ ਨਾਲ ਮੁਕਾਬਲਾ ਜ਼ੋਰ ਹੈ, ਪਰ ਦਾਅਵੇ ਜਿਹੜੇ ਨੇ ਹਰ ਪਾਰਟੀ ਦੇ ਆਗੂ ਆਪਣੇ ਆਪਣੇ ਪੱਧਰ ਤੇ ਕਰ ਰਿਹਾ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, dainiksavera TV, Tarn Taran. Baba Bakala ਹਲਕੇ ਤੋਂ ਸਾਬਕਾ ਵਿਧਾਇਕ ਸੰਤੋਖ ਸਿੰਘ ਭਲਾਈਪੁਰ ਕਾਂਗਰਸ ਪਾਰਟੀ ਦੀ, ਕਿਉਂਕਿ ਮਾਝੇ ਦੀ ਲੀਡਰਸ਼ਿਪ ਹੀ ਇੱਥੇ ਡਟੀ ਹੋਈ ਹੈ, ਮਾਲਵੇ ਤੋਂ ਹਾਲਾਂਕਿ ਪੂਰੇ ਪੰਜਾਬ 'ਚੋਂ ਵੀ ਆਗੂ ਪਹੁੰਚ ਰਹੇ ਨੇ, ਪਰ ਕਿਉਂਕਿ ਬਾਬਾ ਬਕਾਲਾ, ਜੰਡਿਆਲਾ ਜਿਹੜੇ ਆਸ-ਪਾਸ ਦੇ ਕਨਸਟੀਚੁਐਂਸੀ ਨੇ, ਇੱਥੋਂ ਦੇ ਲੀਡਰ ਜਿਹੜੇ ਨੇ ਇਹਨਾਂ ਦੇ ਕੋਲ ਵੱਡੀ ਜ਼ਿੰਮੇਵਾਰੀ ਹੈ। ਸੰਤੋਖ ਸਿੰਘ ਭਲਾਈਪੁਰ ਸਾਹਿਬ ਵਿਧਾਇਕ ਰਹੇ ਨੇ ਬਾਬਾ ਬਕਾਲਾ ਸਾਹਿਬ ਤੋਂ। ਤਾਂ ਭਲਾਈਪੁਰ ਸਾਹਿਬ, ਕੱਲ ਵੀ ਤੁਸੀਂ ਰੈਲੀਆਂ ਦੀ ਅਗਵਾਈ ਕੀਤੀ, ਪਿੰਡਾਂ 'ਚ ਡਿਊਟੀਆਂ ਲੱਗੀਆਂ ਤੁਹਾਡੀਆਂ, ਕਿਵੇਂ ਦਾ ਰਿਸਪੌਂਸ ਲੋਕਾਂ 'ਚ ਲੱਗ ਰਿਹਾ ਜੀ?
ਇਸ ਤਰ੍ਹਾਂ ਸਾਡੇ ਕੋਲ 10 ਪਿੰਡ ਨੇ ਔਰ 26 ਬੂਥ ਬਣਦੇ ਆ।
ਜੀ ਜੀ
ਔਰ ਮੈਂ ਤੇ ਸਾਡੇ ਐਕਸ MLA Sukhwinder Singh ji Danny ਜੀ ਇਕੱਠੇ ਕੰਮ ਕਰ ਰਹੇ ਆ।
ਜੀ
ਔਰ ਜਦੋਂ ਪਹਿਲੇ ਦਿਨ ਆਏ ਆ ਉਦੋਂ ਕੁਛ ਕੰਮ ਢਿੱਲਾ ਸੀਗਾ।
ਜੀ।
ਅੱਜ ਜਿੱਦਣ ਦੇ ਵਰਕਰ ਸਾਡੇ ਤੇ MLA ਪਿੰਡਾਂ 'ਚ ਡਟ ਗਏ ਆ ਜਾਂ ਸ਼ਹਿਰ 'ਚ ਡਟ ਗਏ ਆ, ਉਦਣ ਦਾ ਜਿਹੜਾ ਵਾ ਉਹ ਸਾਡੀ ਕਾਂਗਰਸ ਪਾਰਟੀ ਦਾ ਗ੍ਰਾਫ ਜਿਹੜਾ ਉਹ ਉੱਪਰ ਗਿਆ।
ਇਕਜੁੱਟਤਾ ਦੇ ਨਾਲ ਇਲੈਕਸ਼ਨ ਲੜ ਰਹੇ ਹੋ, ਕਿਉਂਕਿ ਕਿਹਾ ਜਾਂਦਾ ਕਿ ਕਾਂਗਰਸ ਜਿਵੇਂ ਸਰਕਾਰ ਵੱਲੋਂ ਹੀ ਦਾਅਵਾ ਕੀਤਾ ਜਾਂਦਾ ਕਿ ਇਕਜੁੱਟਤਾ ਨਾਲ ਇਲੈਕਸ਼ਨ ਨਹੀਂ ਲੜੀ ਜਾ ਰਹੀ।
ਵੇਖੋ ਜੀ, ਕਾਂਗਰਸ ਪਾਰਟੀ ਇੱਕ ਮੁੱਠ ਆ। ਇੱਥੇ ਤੁਸੀਂ ਵੇਖਿਆ ਵਾ ਵੀ ਸਾਰੇ ਮੇਨ ਲੀਡਰ ਜਿਹੜੇ ਉਹ ਸਟੇਜ 'ਤੇ ਇਕੱਠੇ ਨੇ ਔਰ ਸਾਰੇ ਜਿਹੜੇ ਆ ਆਪਣਾ ਆਪਣਾ ਵਰਕ ਕਰ ਰਹੇ। ਕੱਲ੍ਹ ਨੂੰ ਮੈਨੂੰ ਪਤਾ ਲੱਗਾ ਕਿ ਕੱਲ੍ਹ ਨੂੰ ਸਾਡੇ ਐਕਸ ਜਿਹੜੇ ਮੁੱਖ ਮੰਤਰੀ ਸਨ ਚੰਨੀ ਜੀ, ਉਹ ਵੀ ਇੱਥੇ ਆ ਰਹੇ, ਉਹਨਾਂ ਦੇ ਪਿੰਡਾਂ ਦੇ ਵਿੱਚ ਪ੍ਰੋਗਰਾਮ ਨੇ।
ਜੀ,
ਬਾਜਵਾ ਸਾਹਿਬ ਵੀ ਹਰ ਪਿੰਡ ਜਾ ਰਹੇ ਨੇ ਔਰ ਪ੍ਰਗਟ ਸਿੰਘ ਵੀ ਆਏ ਸੀ, ਉਹ ਵੀ ਕਰ ਰਹੇ ਨੇ ਔਰ ਹੋਰ ਵੀ ਸਾਰੀ ਲੀਡਰਸ਼ਿਪ ਜੀ ਇੱਕਦਮ ਜਿਹੜੀ ਜਿਹੜੀ ਲੋੜ ਜਿੱਥੇ ਕਿੱਥੇ ਉਹ ਉੱਥੇ ਉੱਥੇ ਕੰਮ।
ਸਾਰੀ ਲੀਡਰਸ਼ਿਪ। ਭਲਾਈਪੁਰ ਸਾਹਿਬ, ਕੀ ਲੋਕ ਤੁਹਾਨੂੰ ਲੱਗਦਾ ਪਿੰਡਾਂ 'ਚ, ਕਿਉਂਕਿ ਤੁਸੀਂ ਖੁਦ ਰੂਰਲ ਏਰੀਆ, ਪੇਂਡੂ ਇਲਾਕੇ ਤੋਂ ਆਉਂਦੇ ਹੋ, ਤਾਂ ਲੱਗਦਾ ਕਿ ਪਿੰਡਾਂ ਦੇ ਲੋਕ ਜਿਹੜੇ ਸਰਕਾਰ ਤੋਂ ਖੁਸ਼ ਨਹੀਂ ਨੇ?
ਪਿੰਡਾਂ ਦੇ ਲੋਕ ਜਿਹੜੇ ਅਮਨ ਚਾਹੁੰਦੇ ਆ, ਅਮਨ ਸ਼ਾਂਤੀ ਚਾਹੁੰਦੇ, ਕਿਉਂਕਿ ਜਿਨ੍ਹਾਂ ਤੋਂ ਇਹਨਾਂ ਨੇ ਪਿਛਲਾ ਸਮਾਂ ਜਿਹੜਾ ਅੱਤਵਾਦ ਵਾਲਾ ਵੇਖਿਆ, ਉਹ ਬਿਲਕੁਲ ਜਿਹੜੇ ਆ ਉਹ ਕਾਂਗਰਸ ਪਾਰਟੀ ਨੂੰ ਵੋਟ ਪਾ ਕੇ ਰਾਜੀ। ਪਿੰਡਾਂ ਦੇ ਵਿੱਚ ਜਦੋਂ ਜਾਈਦਾ, ਉਹ ਵੀ ਇਹ ਗੱਲ ਕਹਿ ਰਹੇ ਆ, ਉਹ ਕਹਿੰਦੇ ਕਿ ਕਾਂਗਰਸ ਪਾਰਟੀ ਨੇ ਜਿਹੜਾ ਅਮਨ ਸ਼ਾਂਤੀ ਲਿਆਂਦੀ, ਅਸੀਂ ਘਰਾਂ ਦੇ ਵਿੱਚ ਪਿੰਡਾਂ 'ਚ ਵਸਣ ਡਏ, ਆਪਣੇ ਕਾਰੋਬਾਰ ਕਰਨ ਡਏ ਆ। ਪਿਛਲਾ ਸਮਾਂ ਹੀ ਲੰਘ ਗਿਆ ਹਨੇਰੀ, ਉਹ ਹਨੇਰੀ ਜਿਹੜੀ ਬਿਲਕੁਲ ਖਤਮ ਹੋ ਗਈ, ਲੋਕਾਂ ਨੇ ਵਾਪਸੀ ਜਿਹੜੀ ਆ ਉਹ ਕਰ ਲਈ ਆ ਔਰ ਕਾਂਗਰਸ ਪਾਰਟੀ ਨੂੰ ਸਾਥ ਦੇਣ ਡਏ ਆ। ਇਹਨੂੰ ਆਸ ਆ ਕਿ ਅਸੀਂ ਵੱਡੀ ਲੀਡ ਦੇ ਨਾਲ ਕਾਂਗਰਸ ਪਾਰਟੀ ਜਿਹੜਾ ਕੈਂਡੀਡੇਟ ਸਾਡਾ ਉਹ ਵੀ ਇੱਕ ਸ਼ਰੀਫ ਆਦਮੀ ਹੈ ਔਰ ਦੂਸਰੇ ਕੈਂਡੀਡੇਟਾਂ ਨਾਲ ਉਹਨਾਂ ਦੀ ਤੁਲਨਾ ਕਰ ਲਓ, ਇੱਕ ਭਲਾਮਾਨ, ਸ਼ਰੀਫ, ਇਮਾਨਦਾਰ ਜਿਹੜਾ ਉਹ ਸਾਡਾ ਕੈਂਡੀਡੇਟ ਆ ਔਰ ਦੂਸਰੇ ਕੈਂਡੀਡੇਟਾਂ ਦੇ ਮੁਕਾਬਲੇ ਜਿਹੜਾ ਇੱਕ ਨੰਬਰ ਦਾ ਇਹ ਸਾਡਾ ਕੈਂਡੀਡੇਟ ਆ ਔਰ ਲੋਕੀ ਦਿਲੋਂ ਜਿਹੜਾ ਵਾ ਇਹਨਾਂ ਨੂੰ ਪਿਆਰ ਕਰਦੇ ਔਰ ਕਾਂਗਰਸ ਪਾਰਟੀ ਨੂੰ ਪਿਆਰ ਕਰ ਰਹੇ ਨੇ ਔਰ 100% ਜਿਹੜਾ ਕਾਂਗਰਸ ਪਾਰਟੀ ਜਿਹੜੀ ਜਿੱਤ ਕੇ ਨਿਕਲੂਗੀ।
Bhalaipur ਸਾਹਿਬ, ਅਕਾਲੀ ਦਲ ਦਾ ਕਿਵੇਂ ਲੱਗ ਰਿਹਾ ਇੱਥੇ? ਅਕਾਲੀ ਦਲ ਦੇ ਜਿਵੇਂ ਸੁਖਬੀਰ ਬਾਦਲ ਸਾਹਿਬ ਕਹਿ ਰਹੇ ਸੀਗੇ ਕਿ ਅਕਾਲੀ ਦਲ ਵੀ ਇੱਥੇ ਮੁਕਾਬਲੇ ਜਾਂ ਉਹਨਾਂ ਦਾ ਲੱਗਦਾ ਕਿ ਮੁਕਾਬਲਾ ਤੁਹਾਡਾ ਸਰਕਾਰ ਦੇ ਨਾਲ ਹੀ ਹੈ ਕਾਂਗਰਸ ਦਾ?
ਵੇਖੋ, ਪਹਿਲੀ ਗੱਲ ਤੇ ਇਹ ਆ ਕਿ ਇਹਨਾਂ ਨੂੰ ਕਾਂਗਰਸ ਅਕਾਲੀ ਦਲ ਨੂੰ ਕੈਂਡੀਡੇਟ ਨਹੀਂ ਲੱਭਾ। ਕਿੱਥੋਂ ਮਜੀਠੇ ਹਲਕੇ ਤੋਂ ਬੀਬੀ ਲਿਆ ਕੇ ਇੱਥੇ ਇਲੈਕਸ਼ਨ ਲੜਨ ਦਿੱਤੀ ਔਰ ਜਿਹੜੇ ਲੋਕੀ ਆ ਅਕਾਲੀ ਦਲ ਤੋਂ ਖਫਾ ਵਾ ਔਰ ਲੋਕੀ ਇਹੀ ਗੱਲ ਕਰ ਰਹੇ ਆ ਕਿ ਇਹ ਜਿਹੜੀ ਪਾਰਟੀ ਆ ਇਹਨੇ ਜਿਹੜਾ ਵਾ punjab ਦਾ ਬੇੜਾ ਗਰਕ ਕੀਤਾ ਵਾ। ਨਸ਼ਾ ਜਿਹੜਾ ਵਾ ਉਹ ਇਹਨਾਂ ਨੇ ਸ਼ੁਰੂ ਕੀਤਾ 12 ਤੋਂ ਬਾਅਦ, ਇੱਥੇ ਸਮੈਕ ਜਿਹੜੀ ਆ ਉਹ ਦਿਨੋਂ ਦਿਨ ਵਧੀ ਆ ਔਰ ਜੋ ਕਾਂਗਰਸ ਵੇਲੇ ਸੀ ਨਸ਼ਾ ਵਿਕਦਾ ਸੀ, ਉਦੋਂ ਵੀ ਬੜੀ ਕੋਸ਼ਿਸ਼ ਕੀਤੀ ਪਰ ਉਦੋਂ ਵੀ ਨਹੀਂ, ਪਰ ਅੱਜ ਤੇ ਘਰ ਘਰ ਡਿਲੀਵਰੀ ਜਿਹੜੀ ਹੋ ਰਹੀ ਹੈ ਔਰ ਕਾਂਗਰਸ ਪਾਰਟੀ ਵੇਲੇ ਇੰਨਾ ਨਹੀਂ ਸੀਗਾ ਜਿੰਨਾ ਅੱਜ ਜਿਹੜਾ ਨਸ਼ਾ ਵਾ ਉਦੋਂ 100 ਗੁਣਾ ਵੱਧ ਗਿਆ ਵਾ ਔਰ ਬੱਚੇ ਜਿਹੜੇ ਲੋਕਾਂ ਦੇ ਮਰ ਰਹੇ ਨੇ, ਟੀਕੇ ਲਾਉਣ ਡਏ ਆ, ਬੁਰਾ ਹਾਲ ਹੈ। ਲੋਕੀ ਇਹਨਾਂ ਤੋਂ ਦੁਖੀ ਆ, ਲੋਕੀ ਉੱਤੋਂ ਉੱਤੋਂ ਜਿਹੜੇ ਇਹਨਾਂ ਦੇ ਨਾਲ ਤੁਰੇ ਫਿਰਦੇ, ਜਿਹੜੇ ਥੱਲੇ ਵਰਕਰ ਆ ਉਹ ਇਹਨਾਂ ਦੇ ਕੋਈ ਨਾਲ ਨਹੀਂ ਰਿਹਾ। ਔਰ ਅੱਜ ਉਹ ਧੜੇਬੰਦੀ ਇਹਨਾਂ ਦੀ ਸਾਹਮਣੇ ਆਈ ਆ।
ਕਾਂਗਰਸ ਨੂੰ ਵੋਟ ਪਾ ਦੇਣਗੇ ਤੁਹਾਨੂੰ ਕਹਿੰਦੇ
ਉਹ ਇੱਕ ਮੁੰਡਾ ਇਹਨਾਂ ਦਾ ਪੀਏ ਸੀਗਾ ਜਿਹੜਾ ਆਪਣੇ ਐਕਸ MLA ਸਾਹਿਬ ਜਿਨ੍ਹਾਂ ਦੀ ਡੈਥ ਹੋ ਚੁੱਕੀ, ਸੋਹਲ ਸਾਹਿਬ, ਉਹਨਾਂ ਦਾ ਪੀਏ, ਉਹ ਵੀ ਇਲੈਕਸ਼ਨ ਲੜ ਰਿਹਾ ਔਰ ਕਿਉਂਕਿ ਉਹਦਾ ਵੀ ਇਲਾਕੇ 'ਚ ਪ੍ਰਭਾਵ ਆ, ਕੋਈ 5 ਸਾਲ 4 ਸਾਲ ਉਹਨੇ ਕੰਮ ਕੀਤਾ ਲੋਕਾਂ ਦਾ। ਮੈਨੂੰ ਲੱਗਦਾ ਵਾ ਕਿ ਜਿਹੜੀ ਆਮ ਪਾਰਟੀ ਆ ਉਹਨੂੰ ਜਿਹੜਾ ਇਹ ਮੁੰਡਾ ਖਲੋਤਾ ਵਾ ਆਮ ਪਾਰਟੀ ਨੂੰ ਭਣੇਵਾਂ ਆਪਣੇ ਦਾ ਸੋਹਲ ਸਾਹਿਬ ਦਾ, ਉਹ ਹੀ ਇਹਨਾਂ ਨੂੰ ਲੈ ਡੁੱਬੂਗਾ।
ਸੋਹਲ ਸਾਹਿਬ ਦਾ, ਠੀਕ ਹੈ। ਤੇ ਲੋਕ ਜਿਹੜੇ ਕਾਂਗਰਸ ਨੂੰ ਤਾਂ ਲੱਗਦਾ ਵੋਟ।
ਲੋਕ ਕਾਂਗਰਸ ਪਾਰਟੀ ਦੇ ਨਾਲ ਡਟ ਗਏ ਆ ਔਰ ਦਿਨੇ ਦਿਨ ਪਾਰਟੀ ਦਾ ਜਿਹੜਾ ਗ੍ਰਾਫ ਉੱਪਰ ਜਾ ਰਿਹਾ।
ਧੰਨਵਾਦ ਜੀ। ਤਾਂ ਸਾਬਕਾ ਵਿਧਾਇਕ ਨੇ ਸੰਤੋਖ ਸਿੰਘ Bhalaipur ਸਾਹਿਬ, ਸੀਨੀਅਰ ਆਗੂ ਨੇ। ਤਮਾਮ ਆਗੂ ਜਿਵੇਂ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਵੱਖ-ਵੱਖ ਹਲਕਿਆਂ ਤੋਂ ਤਰਨਤਾਰਨ ਪਹੁੰਚ ਰਹੇ ਨੇ ਔਰ ਦਾਅਵਾ ਸਾਰਿਆਂ ਦਾ ਇਹੋ ਹੀ ਹੈ ਕਿ ਕਾਂਗਰਸ ਪਾਰਟੀ ਜਿਹੜੀ ਇਹ ਸੀਟ ਵੱਡੇ ਮਾਰਜਨ ਦੇ ਨਾਲ ਜਿੱਤੇਗੀ। ਸਰਕਾਰ ਦੇ ਨਾਲ ਮੁਕਾਬਲਾ ਜ਼ੋਰ ਹੈ, ਪਰ ਦਾਅਵੇ ਜਿਹੜੇ ਨੇ ਹਰ ਪਾਰਟੀ ਦੇ ਆਗੂ ਆਪਣੇ ਆਪਣੇ ਪੱਧਰ ਤੇ ਕਰ ਰਿਹਾ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera TV, Tarn Taran.